ਗਿਣਤੀ ਦੇ ਵਿੱਚ ਹੋਣਗੀਆਂ, ਜਿਹੜੀਆਂ ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਉੱਠਦੀ ਸਾਰ ਇਹ ਗੱਲ ਕਹਿਣਗੀਆਂ ਕਿ ਬੱਚਾ ਕਹਿ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੇਕਰ ਆਪਾਂ ਬੱਚਿਆਂ ਨੂੰ ਅੰਮ੍ਰਿਤ ਵੇਲੇ ਉੱਠਦਿਆਂ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਵਾਂਗੇ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਇਸ਼ਨਾਨ ਪਾਨ ਹੋਵੇਗਾ, ਉਸ ਤੋਂ ਬਾਅਦ ਜਿਹੜਾ ਉਹਦਾ ਨਿਤਨੇਮ ਕਰਵਾਇਆ ਜਾਵੇ, ਉਸ ਤੋਂ ਬਾਅਦ ਜਿਹੜਾ ਉਹਨੂੰ ਜਲ ਪਾਣੀ ਛਕਣ ਦੇ ਵਾਸਤੇ ਦੇਵਾਂਗੇ, ਫਿਰ ਸਾਨੂੰ ਬੱਚੇ ਦੀ ਰਾਖੀ ਰੱਖਣ ਦੀ ਕੋਈ ਲੋੜ ਨਹੀਂ ਕਿ ਸਾਡਾ ਜਿਹੜਾ ਬੱਚਾ ਹੈ ਉਹ ਕੁਰਾਹੇ ਨੂੰ ਪੈ ਗਿਆ, ਕਿਉਂਕਿ ਬੱਚਾ ਇੱਕ ਕੋਰਾ ਕਾਗਜ਼ ਹੁੰਦਾ ਹੈ। ਜੇਕਰ ਤੁਸੀਂ ਆਪਣੇ ਬੱਚੇ ਨੂੰ ਛੋਟੀ ਉਮਰ ਦੇ ਵਿੱਚ ਸਾਂਭ ਲਵੋਗੇ, ਜੋ ਤੁਸੀਂ ਇਸ ਕਾਗਜ਼ ਦੇ ਉੱਪਰ ਇੱਕ ਵਾਰੀ ਛਾਪ ਦੇਵੋਗੇ, ਉਹ ਛਪ ਜਾਵੇਗਾ। ਜੇਕਰ ਤੁਹਾਡਾ ਬੱਚਾ ਤੁਸੀਂ ਗੁਰਬਾਣੀ ਦੇ ਨਾਲ ਜੋੜ ਦਿੱਤਾ, ਫਿਰ ਸਾਰੀ ਜ਼ਿੰਦਗੀ ਬੱਚਾ ਭਾਵੇਂ ਜਿੱਥੇ ਮਰਜ਼ੀ ਘੁੰਮ ਜਾਵੇ, ਪਰ ਉਹ ਮਾੜੀ ਸੰਗਤ ਧਾਰਨ ਨਹੀਂ ਕਰੇਗਾ, ਕਿਉਂਕਿ ਉਹਨੂੰ ਚੰਗਾ ਗੁਣ ਮਿਲਿਆ ਹੋਇਆ ਹੈ, ਕਿਉਂਕਿ